ਜਿੱਡੀ ਕੁ ਫੈਮਿਲੀ ਆ, ਜਿੱਡੀ ਕੁ ਸਾਡੀ ਫੈਮਿਲੀ ਆ, ਉਸ ਹਿਸਾਬ ਨਾਲ ਕੇਕ ਲੈ ਆਂਦਾ ਨਿੱਕਾ ਜਿਹਾ। ਆ ਕੇ।
ਰਬਾਬ ਆ ਗਈ, ਆ ਜਾਓ।
ਇਹ ਆ ਵੀ ਕੈਂਡਲਾਂ ਜਗਣ ਡਈਆਂ ਵਾ ਤੇ ਕਾਕਾ ਪੂਰਾ ਰੈਡੀ। ਕਾਕੇ, ਕੇਕ ਕੱਟਣਾ ਵਾ? ਕੱਟੂ।
ਸਵੇਰੇ ਹੋ ਰਿਹਾ ਬੀਪੀ ਚੈੱਕ। ਡਾਕਟਰ ਸਾਹਿਬ ਆਏ ਨੇ ਘਰੇ।
ਸਤਿ ਸ਼੍ਰੀ ਅਕਾਲ ਜੀ ਮੇਰਾ ਕਲੀਨਿਕ ਹੈਗਾ ਵਾ ਫਲਾਣੇ ਤੋਂ ਫਲਾਣੇ ਰੋਡ, ਫਲਾਣੇ।
ਉਹ ਡਾਕਟਰ ਸਾਹਿਬ, ਤੁਸੀਂ ਕਰੋ, ਇਹ ਜਿਹੜੇ ਤੁਸੀਂ ਬੰਦੇ ਰੱਖੇ ਆ ਨਾ ਡਾਕਟਰ ਸਾਹਿਬ, ਬੰਦੇ ਰੱਖੇ, ਇਹ ਚੈੱਕ ਨਹੀਂ, ਇਹਨਾਂ ਨੂੰ ਜਾਂਚ ਨਹੀਂ ਅਗਲੇ।
ਤੇ ਬਾਕੀ ਹੁਣ ਖੁਰਾਕਾਂ ਦਵਾਂਗਾ ਤੁਹਾਨੂੰ ਮੈਂ ਪੰਜ।
ਆਹ ਨਿੱਕਾ ਜਿਹਾ ਕਾਕਾ ਵੀ ਨਾਲ ਲੈ ਕੇ ਆਏ ਆ।
ਚਲਿਏ ਡਾਕਟਰ ਸਾਹਿਬ, ਇਹ ਛੋਟੇ ਡਾਕਟਰ ਸਾਹਿਬ, ਚਲਿਏ, ਚੁੱਕੋ ਸਮਾਨ।
ਡਾਕਟਰ ਸਾਹਿਬ, ਮਾਰਿਓ ਇਹਨੂੰ, ਇਹ ਮੈਨੂੰ ਬਾਹਰ ਟੀਕਾ ਲਾਉਂਦਾ, ਮਾਰੋ ਇਹਨੂੰ। ਜੋ ਨਾ ਮਾਰ।
ਡਾਕਟਰ ਸਾਹਿਬ, ਕੋਈ ਸਤਿ ਸ਼੍ਰੀ ਅਕਾਲ ਵੀ ਬੁਲਾ ਦਿਆ ਕਰੋ।
ਬੁਲਾਈ ਸੀ ਹੁਣੇ ਬੁਲਾਈ।
ਨਹੀਂ, ਨਹੀਂ, ਇਹਨਾਂ ਨੂੰ ਹੁੰਦੀ ਮੋਟੇ ਮੱਤ
ਓਏ।
ਬੈਗਣ ਹੁੰਦੇ।
ਓਏ। ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਹਾਂ ਇੱਕ ਨਵੇਂ ਤੇ ਵਧੀਆ ਜਿਹੇ ਵਲੌਗ ਦੇ ਵਿੱਚ। ਤੇ ਜਿਹੜੇ ਨਵੇਂ ਨੇ, ਪਲੀਜ਼ ਉਹ ਚੈਨਲ ਸਬਸਕ੍ਰਾਈਬ ਕਰ ਲਓ, ਜਿਹੜੇ ਪੁਰਾਣੇ ਨੇ ਉਹ ਸ਼ੇਅਰ ਕਰ ਦਿਓ। ਤੇ ਵਲੌਗ ਜਿਹੜਾ ਅਸੀਂ ਸਵੇਰੇ ਸਟਾਰਟ ਕਰ ਦਿੱਤਾ ਸੀ, ਜਿੱਦਾਂ ਕਿ ਤੁਸੀਂ ਵੇਖਿਆ ਸਾਡੇ ਘਰੇ ਡਾਕਟਰ ਸਾਹਿਬ ਆਏ ਸੀ, ਬੀਪੀ ਵਗੈਰਾ ਚੈੱਕ ਕਰਦੇ ਪਏ ਸੀ। ਤੇ ਹੁਣ ਆਪਾਂ ਰੈਡੀ ਹੋਏ ਆ, ਅੱਜ ਜਾਵਾਂਗੇ ਬਟਾਲੇ। ਵਿਆਹ ਬਹੁਤ ਲਾਗੇ ਆ ਚੁੱਕਾ ਵਾ ਤੇ ਉਹਦੀ ਸ਼ਾਪਿੰਗ ਜਿਹੜੀ ਉਹ ਸਾਰੀ ਪਈ ਆ, ਥੋੜ੍ਹੀ ਬਹੁਤੀ ਅੱਜ ਸ਼ਾਪਿੰਗ ਕਰਨੀ ਆ। ਇੱਕ ਅੱਜ ਮੇਰਾ ਬਰਥਡੇ ਤੇ ਸਾਰੇ ਜਣੇ ਮੈਨੂੰ ਬਰਥਡੇ ਦੀਆਂ ਵਿਸ਼ਿਜ਼ ਦਿਓ, ਵਧਾਈਆਂ ਦਿਓ। ਤੇ ਬਾਕੀ ਮੈਨੂੰ ਨਹੀਂ ਪਤਾ ਵੀ ਅੱਜ ਕੀ ਮੇਰੇ ਵਾਸਤੇ ਪਲੈਨਿੰਗ ਹੈਗੀ ਆ ਤੇ ਕੀ ਨਹੀਂ। ਜੋ ਵੀ ਹੋਣਗੇ, ਮੈਨੂੰ ਨਹੀਂ ਕੁਛ ਅਜੇ ਪਤਾ। ਜੋ ਵੀ ਹੋਊਗਾ, ਜਿੱਦਾਂ ਦਾ ਵੀ ਵਲੌਗ ਹੋਊਗਾ ਤੇ ਉਹਨੂੰ ਵੇਖਿਓ ਜ਼ਰੂਰ। ਤੇ ਨਾਲ ਦੀ ਨਾਲ ਜੇ ਨਾ ਹੋਈ ਤੇ ਕੋਈ ਗੱਲ ਨਹੀਂ, ਤੇ ਸ਼ੇਅਰ ਕਰ ਦਿਓ ਤੇ ਇੰਜੋਏ ਕਰਿਓ। ਤੇ ਵਲੌਗ ਜਿਹੜਾ ਆਪਣਾ ਸਟਾਰਟ ਆ, ਵੇਖਦੇ ਆ ਅੱਜ ਮੇਰੇ ਵਾਸਤੇ ਕੀ ਹੁੰਦਾ ਸਰਪ੍ਰਾਈਜ਼। ਆਹ ਦੇਖੋ ਸਰਪ੍ਰਾਈਜ਼।
ਸਰਪ੍ਰਾਈਜ਼ ਮੈਂ।
ਹਾਂ, ਤੇ ਬਾਕੀ ਇਹ ਰੈਡੀ ਹੋ ਜਾਣਾ, ਫਿਰ ਚੱਲਦੇ ਆਂ ਤੇ ਤੁਹਾਨੂੰ ਮਿਲਦੇ ਆਂ। ਵੇਖ ਲਓ ਹਾਲ, ਆਹ ਹਾਲ ਜੀ। ਹੋ ਗਈ ਕਿ ਨਹੀਂ? ਕਿੱਕ ਮਾਰਨੀ ਪੈਣੀ ਆ। ਉਹ ਹੋ ਗਈ ਜੇ, ਬੱਲੇ ਬੱਲੇ।
ਬੱਲੇ ਬੱਲੇ ਹੋ ਗਈ ਸ਼ਿਕਾਰ।
ਚਲੋ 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 ਚੱਲੀਏ। ਰਬਾਬ ਵਿਚਾਰੀ ਕਰਦੀ ਆ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਪਰ ਕੀ ਕਰੀਏ, ਲੈ ਕੇ ਨਹੀਂ ਜਾ ਸਕਦੇ। ਤੇ ਇਸ ਕਰਕੇ
ਆਹ ਰੇ ਠੀਕ ਆਈ।
ਹਾਂ, ਇੰਨੇ ਕੁ ਨਾਲ ਸਰ ਜਾਣਾ ਵਾ, ਮੈਨੂੰ ਲੱਗਦਾ ਵੱਧ ਹੀ ਜਾਏ। ਤੇ ਬਾਕੀ ਤੁਸੀਂ ਵਿਊ ਚੈੱਕ ਕਰੋ। ਓ ਹੋ ਹੋ, ਠੰਡ ਵੇਖੋ ਗਾਇਸ, ਵੇਖੋ। ਕੀ ਹੋਇਆ? ਬੜੇ ਹੀ ਕੰਮ ਆ ਗਏ ਆ।
ਉਹ ਪੈਸੇ ਤੇ ਲਿਆਂਦੇ ਨਹੀਂ, ਖੈਰ ਕਰੇ ਗੱਲ।
ਝੂਠ। ਤੇ ਠੰਡ ਬਹੁਤ ਲੱਗਣ ਡਈ ਹੈ। ਤੇ ਗਾਇਸ, ਹੁਣ ਵਲੌਗ ਕੰਟੀਨਿਊ ਕਰਾਂਗੇ, ਜੇ ਰਸਤੇ ਵਿੱਚ ਕਿਤੇ ਜਾ ਕੇ ਵਲੌਗ ਕੰਟੀਨਿਊ ਹੋਇਆ ਤਾਂ ਕਰਾਂਗੇ, ਅਦਰਵਾਈਜ਼ ਘਰੇ ਮਿਲਾਂਗੇ। ਤੇ ਅੱਜ ਕੀ ਪਲੈਨਿੰਗ ਹੈ ਮੇਰੇ ਲਈ ਸਰਪ੍ਰਾਈਜ਼?
ਪੇਸਟਰੀਆਂ ਲੈ ਦੇਣੇ ਤੈਨੂੰ 100 ਦੀਆਂ ਤੇ।
ਵੇਖ ਲਓ। ਤੇ ਚਲੋ ਠੀਕ ਹੈ ਗਾਇਸ, ਮਿਲਦੇ ਆ। ਕਰਦੇ ਹੋਏ ਤੇ ਪ੍ਰਭ ਸਕੂਟਰੀ ਲਾਉਂਦੇ ਹੋਏ ਤੇ ਆਪਾਂ ਆ ਗਏ ਆ ਜੁੱਤੀਆਂ ਵਾਲੀ ਦੁਕਾਨ ਤੇ। ਹੁਣ ਇੱਥੇ ਜੁੱਤੀਆਂ ਦੀ ਸ਼ਾਪਿੰਗ ਕਰਾਂਗੇ।
ਵੇਚਣ ਲੱਗੇ ਕੋਈ ਕਿਲਾ ਥੋੜਾ ਫਤਿਹ ਕਰਨ ਲੱਗੇ ਆ। ਬਸ ਆਹ ਦਾ ਨੋਟ।
ਆ ਜਾਓ, ਆ ਜਾਓ। ਸ਼ਾਪਿੰਗ ਕਰ ਲਈ, ਮੱਲੀ ਸਾਹਿਬ ਅੱਜ ਬੜੇ ਖੁਸ਼ ਆ।
ਲੈਣ ਹੀ ਲੈਣ ਲਾਤੀ। ਵਿੱਚੇ ਸੌਦਾ ਖਰੀਦ ਲਿਆ, ਵਿੱਚੇ ਲੀੜੇ ਖਰੀਦ ਲਿਆ।
ਸਾਰਾ ਕੁਝ ਖਰੀਦ ਲਿਆ।
ਸੌਦਾ ਨਾ
ਹਰਪ੍ਰੀਤ
ਹਾਂ
4:30 ਹੋ ਗਈ ਅੱਜ।
ਤੈਨੂੰ ਦੀ ਆਵਾਜ਼ ਮਾਰੀ ਕਰ।
ਹਾਂ, 4:30 ਹੋ ਗਏ ਅੱਜ।
ਆਹੋ ਪ੍ਰਭ, ਵਾਕਈ।
ਹਾਂ, ਅੱਜ ਤਾਂ ਕੰਮ ਹੀ ਕੋਈ ਨਹੀਂ ਨਿਬੜਿਆ ਯਾਰ।
ਓਏ ਅੱਜ ਪ੍ਰਭ ਦੇ
ਨਾ ਹੋਊਗਾ ਪਰਾਲੀ, ਨਾ ਉਹ ਸਰੇ ਫਿਰ ਢੋਲਾਂਗੇ, ਬਾਕੀ
ਹਰਪ੍ਰੀਤ
ਆ ਗਏ।
ਪਰਾਲੀ ਰਹਿਣ ਦਾਂਗੇ, ਹੁਣ ਕੁਤਰ ਕੇ ਤੇ ਪਾ ਦਿੰਦੇ
ਇੱਧਰ ਬਣ ਗਈ ਸਾਡੇ ਆਉਂਦਿਆਂ ਨੂੰ ਚਾਹ।
ਹਾਂ।
ਤੁਸੀਂ ਕੀ ਲੱਗੇ ਸ਼ਾਪਿੰਗ ਪਾਉਣ?
ਮੈਂ ਥੋੜੀ ਜਿਹੀ ਸ਼ਾਪਿੰਗ ਵੇਖ।
ਬਾਕੀਆਂ ਨੂੰ ਉਦੋਂ ਵਿਖਾਵਾਂਗੇ ਜਦੋਂ ਪਾਵਾਂਗੇ, ਤੇ ਹੁਣ ਅਸੀਂ ਆਪਣੀ ਫੈਮਿਲੀ ਨੂੰ ਵਿਖਾ ਲਈਏ।
ਹਾਂ, ਇਹ ਨਹੀਂ ਫੈਮਿਲੀ YouTube ਆਪਣੀ।
ਇਹ ਵੀ ਫੈਮਿਲੀ ਆ, ਮਤਲਬ ਉਹ ਇਹ ਚੀਜ਼ ਉਦੋਂ ਸਰਪ੍ਰਾਈਜ਼ ਜਿਹਾ ਆ ਜਾਂਦਾ ਨਾ, ਹਨਾ।
ਹਾਂ, ਚਲੋ ਠੀਕ ਹੈ
ਤੇ ਹੁਣ ਆਪਾਂ ਹੋਏ ਆ ਫ੍ਰੀ, ਤੇ ਬਰਥਡੇ ਦਾ ਜੇ ਕੋਈ ਪਲੈਨਿੰਗ ਨਹੀਂ, ਕੁਛ ਨਹੀਂ ਪਤਾ ਕੀ ਬਣਨਾ ਕੀ ਨਹੀਂ। ਤੇ ਇੱਧਰ ਲੱਗੀ ਆਪਣੀ ਸ਼ਿਮਲਾ ਮਿਰਚ ਬਣਨ। ਸ਼ਿਮਲਾ ਮਿਰਚ ਨੂੰ ਕਰਕੇ ਆਪਾਂ ਫਰਾਈ ਤੇ ਫਿਰ ਬਣਾਈਦੀ ਆ, ਤੇ ਵਿੱਚ ਪਾਈਦਾ ਆਪਾਂ ਮਟੀਰੀਅਲ। ਇਹ ਬਣਦੀ ਹਲਵਾਈ ਵਰਗੀ ਸ਼ਿਮਲਾ ਮਿਰਚ। ਤੇ ਅੱਜ ਸਾਡੀ ਮੰਮੀ ਦੀ ਫਰਮਾਇਸ਼ ਤੇ ਸਬਜ਼ੀ ਬਣਦੀ। ਸਾਡੀ ਮੰਮੀ ਆਂਦੀ ਸ਼ਿਮਲਾ ਮਿਰਚ ਬਣਾਉਣੀ। ਵੈਸੇ ਜੀ ਮੇਰਾ ਵੀ ਕਰਨ ਡਿਆ ਸੀ, ਮੈਂ ਅੱਜ ਸੋਚਿਆ ਵੀ ਸ਼ਿਮਲਾ ਲਿਆਉਂਦੇ ਆ, ਤੇ ਮੈਂ ਪਤਾ ਨਹੀਂ ਕਿਸੇ ਨੇ ਖਾਣੀ ਜਾਂ ਨਹੀਂ ਖਾਣੀ, ਤੇ ਮੰਮੀ ਨੇ ਵੀ ਉਹੋ ਗੱਲ ਕਹਿਤੀ ਵੀ ਅੱਜ ਸ਼ਿਮਲਾ ਬਣਾਉਂਦੇ ਆ। ਤੇ ਬਾਕੀ ਆਪਣੇ ਕੰਮ ਡਨ ਹੋ ਗਏ ਆ, ਤੇ ਬਰਥਡੇ ਅੱਜ ਤੇ ਲੰਘਦਾ ਪਿਆ ਵਧੀਆ ਵਧੀਆ। ਤੇ ਗਿਫਟ ਵੀ ਕੋਈ ਨਾ ਕੋਈ ਆਇਆ ਮੈਨੂੰ ਪਤਾ, ਤੇ ਕੇਕ ਵੀ ਆ ਗਿਆ ਵਾ, ਤੇ ਹੁਣ ਕਟਿੰਗ ਕਰਾਂਗੇ ਫੈਮਿਲੀ ਦੇ ਨਾਲ। ਬਸ ਅਸੀਂ ਸੈਲੀਬ੍ਰੇਟ ਕਰਨਾ ਵਾ, ਅਸੀਂ ਕੋਈ ਬਹੁਤ ਜ਼ਿਆਦਾ ਨਹੀਂ, ਮਤਲਬ ਜ਼ਿਆਦਾ ਨਹੀਂ ਕਰਨਾ, ਤੇ ਨਾ ਹੀ ਜ਼ਿਆਦਾ ਅਸੀਂ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਹੋਈ ਸੀ, ਇਸ ਕਰਕੇ ਆਪਾਂ ਜ਼ਿਆਦਾ ਸੈਲੀਬ੍ਰੇਟ ਨਹੀਂ ਕਰ ਸਕਦੇ। ਥੋੜ੍ਹਾ ਜਿਹਾ ਕੇਕ ਕੱਟਾਂਗੇ ਉਹ ਵੀ ਫੈਮਿਲੀ ਦੇ ਨਾਲ। ਬਾਕੀ ਇਹ ਆ ਕਿ ਆਪਾਂ ਨੂੰ ਫੰਕਸ਼ਨ ਬਹੁਤ ਜ਼ਿਆਦਾ ਆ ਰਹੇ ਆ, ਮੈਰਿਜਾਂ ਚੱਲ ਰਹੀਆਂ ਨੇ, ਹੁਣ ਮੈਰਿਜਾਂ ਆ ਰਹੀਆਂ ਨੇ ਆਪਣੀਆਂ ਇੱਦਾਂ ਰਿਲੇਟਿਵ 'ਚ, ਤੇ ਬਾਕੀ ਰਬਾਬ ਦਾ ਬਰਥਡੇ ਆ ਰਿਹਾ, ਐਨੀਵਰਸਰੀ ਆ ਰਹੀ, ਉਹ ਅਸੀਂ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਾਂਗੇ, ਕਿਉਂਕਿ ਉਹ ਵੀ ਸਾਡੀ ਲਾਗੇ ਲਾਗੇ ਹੁੰਦੀ ਆ, ਆਪਾਂ ਇਕੱਠੀ ਕਰ ਲੈਣੀ ਆ। ਤੇ ਮੇਰਾ ਬਰਥਡੇ ਥੋੜ੍ਹਾ ਜਿਹਾ ਅੱਜ 24 ਤਰੀਕ ਨੂੰ ਆ, ਤੇ ਪ੍ਰਭ ਦਾ ਸਿਰਫ ਅਲੱਗ ਹੁੰਦਾ, ਬਾਕੀ ਸਾਡਾ ਸਾਰਾ ਕੁਝ ਇਕੱਠਾ ਹੀ ਆ ਜਾਂਦਾ ਵਾ, ਤੇ ਇਸ ਕਰਕੇ ਅਸੀਂ ਮਤਲਬ ਇਕੱਠਾ ਹੀ ਸੈਲੀਬ੍ਰੇਟ ਕਰ ਲੈਂਦੇ ਆ। ਬਰਥਡੇ ਅਸੀਂ ਥੋੜ੍ਹਾ ਜਿਹਾ ਸੈਲੀਬ੍ਰੇਟ ਕਰਾਂਗੇ, ਉਹ ਵੀ ਫੈਮਿਲੀ ਨਾਲ। ਚਲੋ ਜਿੱਦਾਂ ਦਾ ਵੀ ਕਰਾਂਗੇ ਤੁਹਾਨੂੰ ਵਿਖਾਉਂਦੇ ਆ। ਮੱਲੀ ਸਾਹਿਬ ਆ ਜਾਣ, ਮੈਂ ਸਬਜ਼ੀ ਬਣਾ ਲਾਂ, ਤੇ ਸਬਜ਼ੀ ਨਾਲ ਦੀ ਨਾਲ ਬਣਾਉਂਦੇ, ਤੁਹਾਨੂੰ ਵਿਖਾਉਂਦੇ। ਆਹ ਵੇਖੋ ਬਾਬ ਕੌਰ, ਆਏ ਹਾਏ, ਇਹ ਕਾਂਡੇ ਜੇ ਤੁਸੀਂ ਫੋਨ ਹੀ ਚਲਾਉਂਦੇ ਰਿਹਾ ਕਰੋ, ਇਹ ਬਸ ਫੋਨ ਫੋਨ ਹੀ ਕਰਦੀ ਰਹਿੰਦੇ ਸਾਰਾ ਦਿਨ। ਤੇ ਇੱਧਰ ਪਈ ਥੋੜ੍ਹੀ ਜਿਹੀ ਚਾਹ ਨਾਲ ਪੀ ਲੈਂਦੇ ਆ। ਤੇ ਸ਼ਿਮਲਾ ਮਿਰਚ ਨੂੰ ਆਪਾਂ ਪਹਿਲਾਂ ਸ਼ਿਮਲਾ ਮਿਰਚ ਤੇ ਪਿਆਜ਼ ਆਪਾਂ ਇੱਦਾਂ ਕੱਟ ਲੈਂਦੇ ਆ। ਵੇਖੋ ਇੱਦਾਂ ਦਾ ਪਿਆਜ਼ ਲਾ ਲੈਣਾ ਵਾ, ਤੇ ਇਹਨਾਂ ਦੋਵਾਂ ਨੂੰ ਫਰਾਈ ਕਰਨਾ। ਫਰਾਈ ਕਰਨ ਤੋਂ ਬਾਅਦ ਇਹਨਾਂ ਨੂੰ ਤੜਕਾ ਲਾਉਣਾ ਵਾ, ਤੇ ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਪਿਛਲੇ ਤੋਂ ਬਹੁਤ ਪਿੱਛੇ ਜਿਹੜੇ ਵਲੌਗ ਬਣਾਏ ਹੋਏ ਆ, ਉਹਨਾਂ ਵਿੱਚ ਸਾਰਾ ਕੁਝ ਮੈਂ ਦੱਸਿਆ ਵਾ ਕਿ ਮੈਂ ਕਿੱਦਾਂ ਮਤਲਬ ਜਿਹੜੀ ਇਹ ਰੈਡੀ ਕਰਦੀ ਹਾਂ ਸ਼ਿਮਲਾ ਮਿਰਚ, ਕਿਉਂਕਿ ਹਰ ਇੱਕ ਦਾ ਜਿਹੜਾ ਤਰੀਕਾ ਉਹ ਵੱਖਰਾ ਹੁੰਦਾ ਵਾ। ਤੇ ਚਲੋ ਤੜਕਾ ਲਾ ਲਈਏ, ਨਾਲੇ ਫੈਮਿਲੀ ਆ ਜਾਏ ਫਿਰ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦੇ? ਮੈਂ ਵਲੌਗ ਦੇ ਵਿੱਚ ਆਇਆ ਹੁਣ, ਮਾੜਾ ਮੋਟਾ ਵਲੌਗ ਦੇ ਵਿੱਚ ਆਇਆ ਵਾਂ, ਤੇ ਸਾਰੀ ਦਿਹਾੜੀ ਇਹ ਆ ਵੀ ਇੱਦਾਂ ਹੀ ਟਾਈਮ ਟੂਮ ਨਹੀਂ ਲੱਗਦਾ। ਤੇ ਬਾਕੀ ਘਰੇ ਵੀ ਥੋੜ੍ਹਾ ਬਹੁਤਾ ਕੰਮ ਜਿਹਾ ਚੱਲਣ ਡਿਆ ਹੈਗਾ, ਉਹ ਵੀ ਤੁਹਾਨੂੰ ਦੱਸਾਂਗੇ ਕੀ ਕਰਾਉਣ ਡਏ ਕੰਮ। ਤੇ ਬਾਕੀ ਇਹ ਆ ਵੀ ਅੱਜ ਇਹ ਕੁੜੀ ਦਾ ਜਨਮ ਦਿਨ, ਤੇ ਜਨਮ ਦਿਨ ਦੇ ਉੱਤੇ ਇਹਨੂੰ ਦਿੱਤਾ ਦੁੱਤਾ ਕੱਖ ਨਹੀਂ ਲਿਆ ਕੇ, ਪਰ ਕੇਕ ਇਹਦੇ ਲਈ ਕੱਟਿਆ, ਜਿੱਡੀ ਕੁ ਆਪ ਆ ਓਡਾ ਕੇਕ ਲਿਆਂਦਾ ਵਾ। ਤੇ ਤੁਹਾਨੂੰ ਕੇਕ ਦੇ ਦਰਸ਼ਨ ਮੈਂ ਕਰਾ ਹੀ ਦਿੰਦਾ ਵਾ। ਛੋਟਾ ਜਿਹਾ ਕੇਕ ਲਿਆਂਦਾ, ਜਿੱਡੀ ਕੁ ਆਪ ਆ। ਤੇ ਬਾਕੀ
ਓ ਹੈਲੋ, ਬੇਇੱਜ਼ਤੀ ਕਰ ਰਹੇ ਹੋ ਮੇਰੀ?
ਤੂੰ ਵੀ ਇੱਥੇ ਹੀ ਆ। ਤੇ ਆਪਾਂ ਕੇਕ ਇਹਨੂੰ ਨਹੀਂ ਅਜੇ ਵਿਖਾਇਆ, ਤੇ ਆਪਾਂ ਆਪ ਤੁਹਾਨੂੰ ਚਰੀ ਚਰੀ ਮਾੜਾ ਜਿਹਾ ਵਿਖਾ ਦਿੰਦੇ ਹਾਂ। ਤੇ ਬਾਕੀ ਇਹ ਆ ਵੀ ਜਿੱਡੀ ਕੁ ਫੈਮਿਲੀ ਆ, ਜਿੱਡੀ ਕੁ ਸਾਡੀ ਫੈਮਿਲੀ ਆ, ਉਸ ਹਿਸਾਬ ਨਾਲ ਕੇਕ ਲੈਂਦਾ ਨਿੱਕਾ ਜਿਹਾ। ਤੇ ਬਾਕੀ ਕਰਦੇ ਆ ਸੈਲੀਬ੍ਰੇਟ, ਸੈਲੀਬ੍ਰੇਟ ਹੀ ਹੁੰਦਾ ਵਾ ਛੋਟਾ ਜਿਹਾ। ਤੇ ਕਰਦੇ ਆ ਗੱਲਬਾਤ ਤੇ ਕੱਟਣ ਲੱਗਿਆ ਤੁਹਾਨੂੰ ਫਿਰ ਮਿਲਦੇ। ਹਾਂਜੀ ਜੀ, ਤੇ ਰੱਖੀਏ ਇੱਥੇ ਲਿਆ ਕੇ ਕੇਕ। ਤੇ ਕੇਕ ਦੇ ਵਿੱਚ ਨਾ ਇੱਕ ਹੋਰ ਨਿੱਕਾ ਜਿਹਾ ਰਾਜ ਪਾਉਣਾ ਸੀ, ਫਿਰ ਮੈਂ ਕਿਹਾ ਨਹੀਂ ਚੰਗੇ ਨਹੀਂ ਲੱਗੀਦਾ, ਉਹ ਦੁਕਾਨ ਵਾਲੇ ਆਪਣੇ ਸੱਜਣ ਭਰਾ ਵਾ, ਉਹਨਾਂ ਕਹਿਣਾ ਕੀ ਲਿਖਾਉਂਦਾ ਫਿਰਨ ਡਿਆ। ਆਹ ਵੇਖੋ ਜੀ ਕੇਕ, ਤੇ ਕੇਕ ਦੇ ਉੱਤੇ ਮੈਂ ਉੱਦਾਂ ਲਿਖਾਉਣਾ ਸੀ ਕਪੱਤਖਾਨਾ। ਕਪੱਤਖਾਨਾ ਲਿਖਾ ਕੇ ਲਿਆਉਣਾ ਸੀ, ਜਾਂ ਕਲੇਸ਼, ਕਲੇਸ਼, ਨਿਰਾ ਹੀ ਕਲੇਸ਼। ਉਹ ਫੁੱਲ ਵਿੰਗਾ ਹੋ ਗਿਆ, ਚਲ ਕੋਈ ਨਹੀਂ। ਤੇ ਕਲੇਸ਼ ਲਿਖਾ ਕੇ ਲਿਆਉਣਾ ਸੀ, ਤੇ ਪਰ ਮੈਂ ਉਹ ਦੁਕਾਨ ਵਾਲੇ ਬੜੇ ਸੱਜਣ ਭਰਾ ਵਾ ਆਪਣੇ, ਤੇ ਮੈਂ ਕਿਹਾ ਬੁਰੇ ਜਿਹੇ ਲੱਗੀਦਾ, ਉਹ ਇੱਕ ਲਿਖਾਉਂਦਾ ਫਿਰਨ ਡਿਆ, ਐਡਾ ਕਲੇਸ਼ ਆ। ਪਰ ਜੀ
ਜਿੱਡੀ ਕੁ ਸਾਡੀ ਫੈਮਿਲੀ ਓਡਾ ਕੁ ਸਾਡਾ ਕੇਕ ਛੋਟਾ ਜਿਹਾ।
ਹੋਰ ਉੱਥੇ ਵੱਡਾ ਆਂਦਾ ਸੀ, ਮੈਂ ਵੱਡਾ ਕੀ ਕਰਨਾ ਮੈਂ ਮੁੜ ਕੇ ਪਤਾ ਖਾਣ ਨੂੰ ਜੀ ਨਹੀਂ, ਅਗਲੇ ਦਿਨ ਫਰਿੱਜ ਰੱਖਤਾ ਖਾਣ।
ਹਾਂ, ਕਿਉਂਕਿ ਆਪਾਂ ਫੇਰ ਨਹੀਂ ਥੋੜੇ ਦਿਨਾਂ ਤੱਕ ਤਾਂ ਫੇਰ ਕੇਕ ਹੀ ਕੇਕ ਕੱਟਣੇ।
ਹਾਂ, ਅਗਲੇ ਦਿਨ ਫਰਿੱਜ ਰੱਖੀਏ ਨਾ, ਜੀ ਨਹੀਂ ਕਰਦਾ।
ਇੱਥੇ ਬਹਿ ਜਾ।
ਇੱਧਰ ਆ ਜਾਓ, ਇੱਥੇ ਸੋਫੇ ਤੇ ਆਓ।
ਤੇ ਲਾਈਟਾਂ ਲਾਈਟਾਂ ਲਾ ਦੇਣੀਆਂ ਅਸੀਂ।
ਡੈਕੋਰੇਸ਼ਨ ਹੋਣ ਦੀ, ਡੈਕੋਰੇਸ਼ਨ।
ਇੱਕ ਇੱਧਰ ਨੂੰ ਚੱਲੂਗੀ, ਇੱਕ ਇੱਧਰ ਨੂੰ ਚੱਲੂਗੀ, ਇੱਕ ਚੱਲੂਗੀ ਐ ਨੂੰ,
ਇਹ ਕਿੱਧਰ ਨੂੰ ਲਾਈ ਜਾਂਦੇ ਜੇ?
ਸਾਰੀਆਂ ਚੱਲਣਗੀਆਂ। ਇੱਕ ਚੱਲੂਗੀ, ਇੱਕ ਚੱਲੇਗੀ ਇੱਥੇ,
ਇਹ ਕੀ ਕਰਨ ਦੇ ਤੁਸੀਂ, ਹੈਂ? ਕੋਈ ਸਵਾਦ ਦਾ ਜ਼ਿੰਦਗੀ ਦਾ ਕੰਮ ਕਰ ਲਓ। ਵੇਖ ਲਓ ਡੈਡੀ ਜੀ।
ਇੱਕ ਚੱਲੇਗੀ ਇੱਥੇ, ਇੱਕ ਚੱਲੇਗੀ ਇੱਥੇ, ਇੱਕ ਪੱਤੇ ਹੋਣਾ ਇੱਥੇ
ਇੱਥੇ ਬਹਿ ਲਓ।
ਰੱਬ ਆਂਦੀ ਹੈਪੀ, ਆਂਦੀ ਹੈਪੀ YouTube।
ਕੈਮਰੇ ਵਾਲਾ ਜਾਵੇ ਕਹਿਣਾ।
ਮੇਰੀ ਗੱਲ ਸੁਣੋ, ਕੈਂਡਲਸ ਲਿਆਓ ਤੇ ਆਪਾਂ ਫੇਰ ਹੀ ਉਹ ਕਰਾਂਗੇ।
ਬਸ ਹੁਣ ਚੱਲਣ ਡਿਆ ਇਹ। ਤੇ ਉਹ ਕਿੱਥੇ ਡੱਬੀ ਮੰਮੀ, ਡੱਬੀ?
ਹਾਂ,
ਰਸੋਈ ਦੀ ਬੱਤੀ ਜਗਾ ਆ ਫੇਰ।
ਆਈ ਬੱਬੀ, ਬਾਪ ਕਹਿੰਦਾ ਆਈ ਬੱਬੀ।
ਆ ਬੂਹਾ ਮਾਰ ਹੁੰਦਾ
ਕੱਟ ਦੋਗੇ ਤੁਸੀਂ? ਕੱਟੋਗੇ?
ਅੱਗੇ ਖੁੱਲਾ।
ਹੈਂ।
ਹੈਂ, ਤੁਸੀਂ ਕੱਟੋਗੇ ਕੇਕ? ਕੇਕ ਖਾਓਗੇ ਤੁਸੀਂ? ਹੈਂ ਬਾਬਾ ਜੀ ਖਾਓ, ਗੱਲਾਂ ਬੜੀਆਂ ਸੋਹਣੀਆਂ। ਖਾਓਗੇ ਕੇਕ? ਕਿੰਨਾ ਕੁ ਖਾਓਗੇ?
ਹੂੰ ਹੂੰ
ਖਾਊਂ।
ਹਾਂ, ਆ ਗਿਆ ਪੁੱਤ ਮੇਰਾ। ਆ ਸਰਦਾਰ ਸਾਹਿਬ, ਇੱਥੇ ਆ ਜਾਓ।
ਇੱਥੇ ਕੀ
ਚੱਲ ਪੁੱਤ, ਵਿੱਚ ਬਹਿ ਜਾ, ਵਿੱਚ ਬਹਿ ਜਾ।
ਉਹ ਤੇ ਲਿਆਈ ਨੀ ਡੱਬੀ। ਤੇ ਮੇਰੀ ਗੱਲ,
ਵਿਆਹ ਤੇ ਵੀ ਕੱਟੋ ਹੈਂ?
ਆਹੋ ਵਿਆਹ ਤੇ ਵੀ ਕੱਟਾਂਗੇ ਨਾਲ ਡੈਡੀ ਦਾ ਉਦੋਂ ਪੈਗ ਆਊਗਾ। ਅੱਜ ਵੀ ਡੈਡੀ ਨੇ ਲਾ ਲਿਆ ਵੈਸੇ।
ਚੰਗਾ ਆਨੰਦ ਲੈਣ ਡੇ ਪਾਪਾ ਜੀ। ਤੇ ਬਾਕੀ ਇਹ ਆ ਵੀ ਕੈਂਡਲਾਂ ਜਗਣ ਡਈਆਂ ਵਾ ਤੇ ਕਾਕਾ ਪੂਰਾ ਰੈਡੀ। ਕਾਕੇ, ਕੇਕ ਕੱਟਣਾ ਵਾ? ਕੱਟੂ ਕਾਕਾ, ਕੇਕ ਕੱਟੂ।
ਕੱਟੋ ਕੱਟੋ ਯਾਰ।
ਬਾਬ ਕੇਕ ਕੱਟੂ, ਬਾਬ ਕੇਕ।
ਇਹਨੇ ਬੜਾ ਵਧੀਆ, ਬੜਾ ਵਧੀਆ ਬਣਿਆ।
ਮੰਮੀ ਆਓ
ਇੱਥੇ ਲੱਕ ਤੇ ਰੱਖਿਆ ਇਹਨੇ, ਇਹਦੀ ਫੋਟੋ ਮੈਂ ਇੱਥੇ ਖਿੱਚੀ ਨਹੀਂ ਓਦਾਂ।
ਜਲਦੀ, ਕੈਂਡਲਾਂ ਬੁਝਾਉਣੀਆਂ ਜਲਦੀ।
ਆ ਭਾਲੂ ਜੋ ਭਾਲੂ ਚੁੱਕਿਆ ਇਹਨੇ।
ਪਿੱਕ ਕਲਿੱਕ ਕਰੋ।
ਤੇ ਆਪਾਂ ਲੱਗੇ ਆ, ਮੇਰਾ ਵੀ ਹੱਥ ਪਾਉਣਾ ਕਿ ਨਹੀਂ?
ਇਹ ਚੱਲਦੀ
ਕੇਕ ਕੱਟਣ ਪਾ
ਹੱਥ ਪਾਓ।
ਆ ਵੇ।
ਹਾਂ ਹਾਂ, ਲਓ ਜੀ, ਆਪਾਂ ਹੁਣ ਕੱਟਣ ਲੱਗੇ ਆ ਕੇਕ।
ਚਲੋ ਬਾਬ ਆਓ।
ਬਾਬ ਕੋਲ ਕਹਿੰਦੇ ਆ ਵੀ ਅਸੀਂ ਵੀ ਨਾਲ ਜ਼ੋਰ ਲਾਉਣਾ
ਚਲੋ ਫੂਕ ਮਾਰੀ, ਫੂਕ
ਹਰਪੀ ਤੂੰ
ਪੂਰਾ।
ਮਾਰੀਏ।
ਤੇ ਮਾਰ ਦੋ ਫੂਕਾਂ।
ਕੱਟਣਾ, ਤੂੰ ਕੱਟੀ।
ਤੂੰ ਕੱਟ।
Happy birthday to 3, happy birthday to
daddy ਜੀ ਕਿੱਦਾਂ ਦੇ ਪਾਓ? ਕਰੋ ਬਾਬ ਕਰੋ, ਹੈਪੀ ਬਰਥਡੇ ਕਰ ਦੋ।
ਕਰੋ ਹੈਪੀ ਬਰਥਡੇ, ਚਲੋ।
ਕਟਿੰਗ।
ਲਓ ਜੀ, ਕਟਿੰਗ ਹੋ ਗਈ ਆ। ਹੁਣ ਕੱਟਾਂਗੇ ਅਗਲੇ ਸਾਲ। ਇੱਕ ਸਾਲ ਤੁਸੀਂ ਵੇਟ ਕਰਿਓ, ਜਦੋਂ ਅਗਲੇ ਸਾਲ ਕੱਟਾਂਗੇ ਫਿਰ ਵੀਡੀਓ ਬਣਾਵਾਂਗੇ। ਤਦ ਤੱਕ ਲਈ ਨਮਸਕਾਰ।
ਅੱਛਾ, ਨਮਸਕਾਰ। ਸ਼ਾਦੀਆਂ ਬਾਬੇ ਮੂੰਹ ਵੱਟਣ ਲੱਗੀ ਆ।
ਸਾਨੂੰ ਹੋਈ ਜਾਂਦੀ ਲੈ, ਆਪ ਵੀ ਮਸਾ ਖਾ ਲਾ ਜੀ ਤੇ ਹੀ ਉਹਨੇ ਕਾ ਘਰ ਦੇ ਖਵਾਉਣ ਵਾਲੇ। ਲਓ ਜੀ, ਸੈਲੀਬ੍ਰੇਟਨ ਹੋਣ ਡਿਆ ਵਾ, ਸੈਲੀਬ੍ਰੇਟਨ।
ਸੈਲੀਬ੍ਰੇਟ ਹੋਣ ਡਿਆ।
ਖਾਣਾ ਵਾ?
ਹੁਣ ਕੇਕ ਖਾਈਏ, ਪੇਟ ਚ ਪਾ ਕੇ ਖਾਣੇ ਆ।
ਬਸ ਹੁਣ ਖਾਣੇ ਆ। ਤੇ ਚਲੋ ਗਾਇਸ, ਹੁਣ ਲੱਗੇ ਅਸੀਂ ਕੇਕ ਖਾਣ ਤੇ ਕਰਦੇ ਆ ਵਲੌਗ ਨੂੰ ਕੰਟੀਨਿਊ।
ਸਪੂਨ ਲੈ ਆਈਏ ਫਿਰ।
ਚਲੋ ਲਿਆਓ।
ਓ ਜੀ, ਰਬਾਬ ਰੁੱਸ ਗਈ ਸਾਡੀ ਕੇਕ ਤੋਂ। ਕੇਕ ਤੋਂ ਰੁੱਸ ਗਏ, ਕੇਕ ਨਹੀਂ ਮਿਲਿਆ।
ਵੀਡੀਓ ਚੱਲੀ ਚੰਗੀ ਹੋਈ।
ਵੀਡੀਓ ਚੱਲੀ ਤੇ ਚੰਗੀ ਭਲੀ। ਇਹਦਾ ਵੀ ਕੋਈ ਹਾਲ ਨਹੀਂ। ਬੁੱਗਾ ਲਿਬੜ ਗਿਆ ਸਾਰਾ ਰਬਾਬ ਦਾ ਬੁੱਗਾ।
ਲੈ ਬਸ ਕਰ, ਥੋੜਾ ਭੁੱਖ ਲਾ।
ਹੁਣ ਖੁਸ਼ ਹੋ ਗਈ ਆ।
ਰੋਟੀ ਖਾਣ ਲੱਗੇ ਨੇ, ਜੀ ਕਰਦਾ ਇਦਾਂ ਮੈਂ। ਹੋ ਗਏ ਵੇਲੇ।
ਯੈਸ। ਰਬਾਬ ਬੜਾ ਸਾਡੇ ਪਖੰਡ ਖੋਲਦਾ। ਲੈ ਲਓ, ਖੋਲ ਲੈ ਖਾਣਾ।
ਆਹੋ।
ਕੋਈ ਕੰਮ ਨਹੀਂ ਜੇ।